ਜਿਹੜੇ ਬਿਆਨ ਗਲਤ ਪਾਈ ਸਾਹਬ ਦੇ ਉਲਟ ਦਿੰਦਾ ਹੈ ਕਿ ਭਾਈ ਸਾਹਿਬ ਮੰਨ ਲਓ ਨਖੇ ਖਾਂਦੇ ਸੀ ਮੰਤਰੀ ਨੇ ਕਿਹਾ ਹੈ ਇਹ ਬਿਲਕੁਲ ਮਜੀਠੀਏ ਨੂੰ ਆਦਾ ਇਲਾਜ ਕਰਾਉਣਾ ਚਾਹੀਦਾ ਹੈ ਮਜੀਠੀਏ ਨੇ ਕਿਹਾ ਜੇ ਨਹੀਂ ਪੈਸੇ ਲਾਜ ਲਈਏਗੇ ਤੇ ਜਥੇਬੰਦੀ ਦੇ ਨਾਂ ਤੇ ਚੈੱਕ ਘੱਟ ਦੇਾਂਗੇ ਤੇ ਆਪਦਾ ਇਲਾਜ ਕਰਾਵੇ ਤੇ ਭਾਈ ਸਾਹ ਉਹਨੂੰ ਗਲਤ ਮੰਨ ਲਓ ਭਾਈ ਸਾਹ ਦੇ ਉਲਟ ਇਹ ਬਿਆਨ ਦਿੰਦਾ ਹੈ 2027 ਭਾਈ ਸਾਹ ਦੀ ਵੱਡੇ ਪੱਧਰ ਤੇ ਸਰਕਾਰ ਬਣਾਵਾਂਗੇ ਤੇ ਮਾਹਰੇ ਗੁਰੂ ਕਰੇ ਕਿਰਪਾ ਬਾਬ ਨੌਜਵਾਨਾਂ ਨੂੰ ਬੇਨਤੀ ਹੈ ਕਿ ਨਸ਼ਾ ਛੱਡੋ ਤੇ ਅਮਰ ਤੇ ਛੱਡੋ ਅੱਛਾ ਕੀ ਆਪਾਂ ਨੂੰ ਗਲਤ ਰਾਹੇ ਲਾਉਂਦੀਆਂ ਸਰਕਾਰਾਂ ਦੇ ਸਿੱਧੇ ਰਾਹੇ ਲਾਓ ਸੁਭਾਈ ਸਾਹਿਬ ਦਾ ਨਹੀਂ ਠੀਕ ਹੈ ਬਾਬ ਤੁਹਾਨੂੰ ਪਤਾ ਹੀ ਹੈ ਜੇਲ੍ਹ ਕਾਦੀ ਹੈ ਅੱਛਾ ਸਿੱਖਿਆ ਨਾਲ ਧੱਕੇ ਹੁੰਦੇ ਆ ਅੱਛਾ ਠੀਕ ਕੀ ਕਹਿਣਾ ਚਾਹੋਗੇ ਦੋ ਸ਼ਬਦ ਹੋਰ ਬਸ ਠੀਕ ਹੈ ਬਸ ਜੀ ਕਿਵੇਂ ਹੱਤਵੀ ਹੈ ਤੁਹਾਡੀ ਚੜਦੀ ਕਲਾ ਚੜਦੀ ਕਲਾ ਕੁਛ ਨਹੀਂ ਆ ਕੋਈ ਤੰਗਾਂ ਗੁਰੂ ਦੀ ਕਿਰਪਾ ਬਾ ਨੌਜਵਾਨਾਂ ਨੂੰ ਇਹ ਬੇਨਤੀ ਹੈ ਕਿ ਅੰਮ੍ਰਿਤ ਛਕੋ ਤੇ ਗੁਰੂ ਦੇ ਲੜ ਲੱਗੋ ਕਿਤੇ ਮੈਡੀਕਲ ਕਰਾਉਣੇ ਸੀ ਲੱਗੇ ਹਸਪੀਟਲ ਕਿਵੇਂ ਲੱਗੇ ਹਾਂਜੀ ਠੀਕ ਹੈ

ਬਿਆਨ ਗਲਤ ਪਾਈ ਸਾਬ ਦੇ ਉਲਟ ਦਿੰਦਾ ਹੈ ਕਿ ਭਾਈ ਸਾਹਿਬ ਮੰਨ ਲਓ ਨਸ਼ੇ ਖਾਂਦੇ ਸੀ ਮੰਤਰੀ ਨੇ ਕਿਹਾ ਹੈ ਕਿ ਬਿਲਕੁਲ ਮਜੀਠੀਏ ਨੂੰ ਆਪਦਾ ਇਲਾਜ ਕਰਾਉਣਾ ਚਾਹੀਦਾ ਹੈ ਮਜੀਠੀਏ ਚਾਹੀਦਾ ਜੇ ਨਹੀਂ ਪੈਸੇ ਲਾਜ ਲਈ ਹੈਗੇ ਤੇ ਜਥੇਬੰਦੀ ਦੇ ਨਾਂ ਤੇ ਚੈੱਕ ਕੱਟਦੇ ਆਂਗੇ ਤੇ ਆਪਦਾ ਇਲਾਜ ਕਰਾਵੇ ਤੇ ਭਾਈ ਸਾਹਿਬ ਨੂੰ ਗਲਤ ਮੰਨ ਲਓ ਭਾਈ ਸਾਹਿਬ ਦੇ ਉਲਟੇ ਡੇ ਬਿਆਨ ਦਿੰਦਾ ਹੈ 2027 ਭਾਈ ਸਾਹਿਬ ਦੀ ਵੱਡੇ ਪੱਧਰ ਤੇ ਸਰਕਾਰ ਬਣਾਵਾਂਗੇ ਤੇ ਮਾਹਰੇ ਗੁਰੂ ਕਰੇ ਕਿਰਪਾ ਬਾਪ ਨੌਜਵਾਨਾਂ ਨੂੰ ਬੇਨਤੀ ਹੈ ਜੇ ਨਸ਼ਾ ਛੱਡੋ ਤੇ ਅਮਰਤ ਛਕੋ ਤੇ ਆਪਾਂ ਗਲਤ ਰਾਹੇ ਲੰਘਦੇ ਹਾਂ ਸਰਕਾਰਾਂ ਦੇ ਸਿੱਧੇ ਰਾਹੇ ਲੱਗੋ ਸੁਭਾਈ ਸਾਹਿਬ ਦਾ ਨਹੀਂ ਠੀਕ ਹੈ ਤੁਹਾਨੂੰ ਪਤਾ ਹੀ ਹੈ ਜੇਲ੍ਹ ਕਾਦੀ ਹੈ ਅੱਛਾ ਸਿੱਖਾਣਾ ਧੱਕੇ ਹੁੰਦੇ ਆ ਅੱਛਾ ਠੀਕ ਕੀ ਕਹਿਣਾ ਚਾਹੋਗੇ ਦੋ ਸ਼ਬਦ ਹੋਰ ਬਸ ਠੀਕ ਜਿਹੜੇ ਬਿਆਨ ਗਲਤ ਪਾਈ ਸਾਬ ਦੇ ਉਲਟ ਦਿੰਦਾ ਹੈ ਕਿ ਭਾਈ ਸਾਹਿਬ ਮੰਨ ਲਓ ਨਸ਼ੇ ਖਾਂਦੇ ਸੀ ਮੰਤਰੀ ਨੇ ਕਿਹਾ ਹੈ ਕਿ ਬਿਲਕੁਲ ਮਜੀਠੀਏ ਨੂੰ ਆਪਦਾ ਇਲਾਜ ਕਰਾਉਣਾ ਚਾਹੀਦਾ ਹੈ ਮਜੀਠੀਏ ਚਾਹੀਦਾ ਜੇ ਨਹੀਂ ਪੈਸੇ ਲਾਜ ਲਈ ਹੈਗੇ ਤੇ ਜਥੇਬੰਦੀ ਦੇ ਨਾਂ ਤੇ ਚੈੱਕ ਕੱਟਦੇ ਆਂਗੇ ਤੇ ਆਪਦਾ ਇਲਾਜ ਕਰਾਵੇ ਤੇ ਭਾਈ ਸਾਹਿਬ ਨੂੰ ਗਲਤ ਮੰਨ ਲਓ ਭਾਈ ਸਾਹਿਬ ਦੇ ਉਲਟੇ ਡੇ ਬਿਆਨ ਦਿੰਦਾ ਹੈ 2027 ਭਾਈ ਸਾਹਿਬ ਦੀ ਵੱਡੇ ਪੱਧਰ ਤੇ ਸਰਕਾਰ ਬਣਾਵਾਂਗੇ ਤੇ ਮਾਹਰੇ ਗੁਰੂ ਕਰੇ ਕਿਰਪਾ ਬਬ ਨੌਜਵਾਨਾਂ ਨੂੰ ਬੇਨਤੀ ਹੈ ਕਿ ਨਸ਼ਾ ਛੱਡੋ ਤੇ ਅਮਰਤ ਛਕੋ ਤੇ ਆਪਾਂ ਗਲਤ ਰਾਹੇ ਲੰਘਦੇ ਹਾਂ ਸਰਕਾਰਾਂ ਦੇ ਸਿੱਧੇ ਰਾਹੇ ਲੱਗੋ ਸੁਭਾਈ ਸਾਹਿਬ ਜੀ ਨਹੀਂ ਠੀਕ ਹੈ ਤੁਹਾਨੂੰ ਪਤਾ ਹੀ ਹੈ ਜੇਲ੍ਹ ਕਾਦੀ ਹੈ ਅੱਛਾ ਸਿੱਖਾਣਾ ਧੱਕੇ ਹੁੰਦੇ ਆ ਅੱਛਾ ਠੀਕ ਕੀ ਕਹਿਣਾ ਚਾਹੋਗੇ ਦੋ ਸ਼ਬਦ ਹੋਰ ਬਸ ਠੀਕ